ਐਸਟੈਬਲਿਸ਼ ਹੋਏ, ਬਹੁਤ ਲੰਮਾ ਸੰਘਰਸ਼ ਇਹਨਾਂ ਦਾ ਰਿਹਾ ਔਰ ਕਮਾਲ ਦੇ ਅਦਾਕਾਰ ਸੀ। ਮੈਂ ਤਾਂ ਕੰਮ ਕੀਤਾ ਮੁਕੁਲ ਜੀ ਉਹਨਾਂ ਨਾਲ ਹੀਰ ਐਂਡ ਹੀਰੋ ਫਿਲਮ ਦੇ ਵਿੱਚ ਤੇ ਇੱਕ ਦੋ ਹੋਰ ਪ੍ਰੋਜੈਕਟ ਦੇ ਵਿੱਚ ਵੀ ਕੰਮ ਕੀਤਾ।
ਜੀ ਜੀ
ਥੋਰੋ ਜੈਂਟਲਮੈਨ ਔਰ ਮਤਲਬ ਜਿਨ੍ਹਾਂ ਤੋਂ ਇਨਸਪਾਇਰ ਹੁੰਦੇ ਨੇ ਨੌਜਵਾਨ, ਉਦਾਂ ਦੇ ਆਰਟਿਸਟ। ਪਰ ਇਹ ਬਹੁਤ ਹੀ ਅੱਜ ਕਦੇ ਵੀ ਜਿਹਨੂੰ ਕਹਿੰਦੇ ਘਾਟਾ ਪੂਰਾ ਨਹੀਂ ਹੋ ਸਕਦਾ, ਇੱਕ ਯੂਨੀਕ ਟੈਲੈਂਟ ਹੁੰਦਾ।
ਜੀ
ਜਿੱਦਾਂ ਮੈਨੂੰ ਹੁਣੇ ਯਾਦ ਆ ਰਿਹਾ ਸੀ ਜਦੋਂ ਮੈਂ ਮੁਕੁਲ ਹੁਣਾਂ ਬਾਰੇ ਸੋਚ ਰਿਹਾ ਸੀ, ਤੇ ਦੇਖੋ ਉਹ ਵੀ ਇੱਕ ਇਰਫਾਨ ਖਾਨ ਨੇ ਕਿੰਨਾ ਯੂਨੀਕ ਟੈਲੈਂਟ ਸੀ।
ਜੀ।
ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਤੇ ਵੇਖ ਲਓ ਅੱਜ ਤੱਕ ਇਰਫਾਨ ਖਾਨ ਦੀ ਸਪੇਸ ਕੋਈ ਲੈ ਨਹੀਂ ਸਕਿਆ।
ਜੀ।
ਇਹ ਵਾਕਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ, ਕਿਉਂਕਿ ਟੈਲੈਂਟ ਬਹੁਤ ਹੁੰਦਾ ਪਰ ਯੂਨੀਕ ਟੈਲੈਂਟ ਜਿਹੜਾ ਉਹ ਯੂਨੀਕ ਹੁੰਦਾ।
ਜੀ ਬਿਲਕੁਲ।
ਤਾਂ ਬੜਾ ਉਦਾਸੀ ਦਾ ਮਾਹੌਲ ਹੈ ਜੀ ਇੰਡਸਟਰੀ ਦੇ ਵਿੱਚ। ਲੋਕ ਇਸ ਖਬਰ ਦੇ ਨਾਲ ਜਿੰਨਾ ਕੁ ਮੈਂ ਹੁਣੇ ਸ਼ੌਕ ਹੋਇਆ ਸੁਣ ਕੇ, ਸਾਰੇ ਜ਼ਰੂਰ ਇਹਦੇ ਨਾਲ ਬਹੁਤ ਜ਼ਿਆਦਾ ਸ਼ੌਕਡ ਹੋਣਗੇ ਜੀ।
ਜੀ ਜੀ ਗੁਰਪ੍ਰੀਤ ਜੀ, ਪਰਦੇ ਦੇ ਉੱਤੇ ਤਾਂ ਕਿਉਂਕਿ ਬਤੌਰ ਦਰਸ਼ਕ ਜਿਹੜਾ ਹੈ ਮੋਸਟਲੀ ਲੋਕ ਦੇਖਦੇ ਨੇ, ਲੇਕਿਨ ਕੁਝ ਲੋਕ, ਕੁਝ ਕਲਾਕਾਰ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਕੰਮ ਕਰਨ ਦਾ ਉਹਨਾਂ ਦਾ ਮੌਕਾ ਵੀ ਮਿਲਦਾ, ਜਿਨ੍ਹਾਂ ਦੇ ਵਿੱਚੋਂ ਤੁਸੀਂ ਵੀ ਇੱਕ ਹੋ। ਨਿੱਜੀ ਤੌਰ ਤੇ ਤੁਹਾਡਾ ਐਕਸਪੀਰੀਅੰਸ ਉਸ ਮੂਵੀ ਦਾ ਜਦੋਂ ਤੁਸੀਂ ਹੁਣ ਯਾਦ ਕਰਦੇ ਹੋ, ਪਲ ਤੁਹਾਨੂੰ ਯਾਦ ਆ ਰਹੇ ਹੋਣਗੇ, ਤਾਂ ਉਹ ਕਿਸ ਤਰੀਕੇ ਦੀ ਛਵੀ ਤੁਸੀਂ ਜਿਹੜੀ ਹੈ ਯਾਦ ਕਰ ਪਾ ਰਹੇ ਹੋ?
ਮੈਂ ਦੱਸ ਰਿਹਾ ਜੀ, ਜਿੱਦਾਂ ਇਹਨਾਂ ਦੇ ਬ੍ਰਦਰ ਨੇ, ਇਹਨਾਂ ਤੋਂ ਵੱਡੇ ਨੇ ਸ਼ਾਇਦ ਰਾਹੁਲ, ਮੇਰੇ ਖਿਆਲ ਮੁਕੁਲ ਛੋਟੇ ਸੀਗੇ, ਤੇ ਅਸੀਂ ਹੁਣੇ ਮਸਤਾਨੇ ਫਿਲਮ 'ਚ ਰਾਹੁਲ ਹੋਣਾਂ ਨੇ ਸਾਡੇ ਨਾਲ ਕੀਤਾ ਸੀ, ਬਹੁਤ ਕਮਾਲ ਦਾ ਕਿਰਦਾਰ ਕੀਤਾ ਸੀ ਨਾਦਰ ਸ਼ਾਹ ਦਾ।
ਜੀ ਜੀ ਹੂੰ ਜੀ ਹੂੰ
ਤੇ ਇਦਾਂ ਹੀ ਇਹਨਾਂ ਨੇ ਮੇਰੇ ਨਾਲ ਕੀਤਾ ਸੀ ਹੀਰ ਐਂਡ ਹੀਰੋ ਫਿਲਮ 'ਚ, ਅਸੀਂ ਇਕੱਠਿਆਂ ਨੇ ਕੰਮ ਕੀਤਾ ਸੀ, ਵਿਲਨ ਸੀ, ਨੈਗੇਟਿਵ ਸ਼ੇਡਸ, ਬਟ ਇੰਨਾ ਕੁ ਵਧੀਆ ਇਨਸਾਨ ਔਨ ਸਕਰੀਨ ਤੁਹਾਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਵੱਡਾ ਵਿਲਨ ਕੋਈ ਨਹੀਂ ਹੋ ਸਕਦਾ, ਪਰ ਆਮ ਲਾਈਫ ਦਾ ਹੀਰੋ ਸੀ ਉਹ।
ਜੀ ਜੀ
ਸਭ ਨਾਲ ਮਿਲ ਜੁਲ ਕੇ ਬਹਿਣਾ, ਪਿਆਰ ਮੁਹੱਬਤ, ਔਰ ਵਿਹਲੇ ਟਾਈਮ ਸਾਨੂੰ ਸਾਈਡ ਤੇ ਲੈ ਜਾਣਾ, ਭਾਜੀ ਸੁਣਾਓ ਨਾ ਯਾਰ ਕੋਈ ਗੱਲ ਭਾਜੀ ਹਾਸੇ ਵਾਲੀ, ਮਤਲਬ ਹੱਸਣ ਦਾ ਇੰਨਾ ਸ਼ੌਕੀਨ, ਰਿਸਪੈਕਟ ਦੇਣੀ ਸੈੱਟ ਤੇ, ਕਿਸੇ ਨੂੰ ਇਹ ਨਹੀਂ ਅਹਿਸਾਸ ਹੋਣ ਦੇਣਾ ਕਿ ਮੈਂ ਸੀਨੀਅਰ ਹਾਂ ਜਾਂ ਮੈਂ ਤੁਹਾਡੇ ਤੋਂ ਜ਼ਿਆਦਾ ਫਿਲਮਾਂ ਕੀਤੀਆਂ ਜਾਂ ਕੋਈ ਕੰਮ ਮੈਂ ਤੁਹਾਡੇ ਤੋਂ ਜ਼ਿਆਦਾ ਕਰ ਲਿਆ, ਮਤਲਬ ਉਹ ਕੋਈ ਇਸ ਤਰ੍ਹਾਂ ਨਹੀਂ।
ਜੀ
ਬਹੁਤ ਹੀ ਹੰਬਲ ਇਨਸਾਨ, ਐਕਟਰ ਤੋਂ ਵੀ ਵਧੀਆ ਇਨਸਾਨ ਮੁਕੁਲ ਦੇਵ, ਬਟ ਅੱਜ ਬਹੁਤ ਜ਼ਿਆਦਾ ਸਦਮੇ ਵਾਲੀ ਗੱਲ ਹੈ ਜੀ।
ਹੂੰ ਜੀ। ਔਰ ਪੰਜਾਬੀ ਇੰਡਸਟਰੀ ਦੇ ਅੰਦਰ ਜੋ ਪੰਜਾਬੀ ਸਾਡੀਆਂ ਮੂਵੀਜ਼ ਰਹੀਆਂ ਨੇ ਘੁੱਗੀ ਸਾਹਿਬ, ਉਸ ਦੇ ਵਿੱਚ ਵੀ ਉਹਨਾਂ ਦੇ ਜੋ ਕਿਰਦਾਰ ਰਹੇ ਨੇ ਉਹ ਵੀ ਅਮਿਟ ਛਾਪ ਉਹਨਾਂ ਨੇ ਛੱਡੀ ਹੈ। ਕਈ ਫਿਲਮਾਂ ਨੇ, ਅਗਰ ਜ਼ਿਕਰ ਕਰਾਂ ਮੈਂ ਪੰਜਾਬੀ ਦੇ ਵਿੱਚ ਤਾਂ ਸ਼ਰੀਕ ਮੂਵੀ ਵੀ ਬਹੁਤ ਸੁਪਰ ਹਿੱਟ ਜਿਹੜੀ ਗਈ ਸੀ, ਉਸ ਦੇ ਵਿੱਚ ਵੀ ਉਹਨਾਂ ਦੀ ਜੋ ਭੂਮਿਕਾ ਸੀ ਉਹ ਅੱਜ ਵੀ ਉਹ ਚੀਜ਼ਾਂ ਸਰ ਜਿਹੜੀਆਂ ਨੇ ਉਹ ਰਿਮਾਈਂਡਰ ਦੀ ਤਰ੍ਹਾਂ ਇੱਕ ਰਿਮਾਈਂਡ ਹੋ ਰਹੀ ਹੈ ਉਹਨਾਂ ਦੀ ਉਹ ਅਦਾਕਾਰੀ।
ਮੈਂ ਤਾਂ ਹੀ ਕਹਿ ਰਿਹਾ ਜੀ ਕਿ ਉਹ ਯੂਨੀਕ ਟੈਲੈਂਟ ਸੀ, ਔਰ ਪੰਜਾਬੀ 'ਚ ਇਹ ਸਾਨੂੰ ਐਡਵਾਂਟੇਜ ਸੀ ਕਿ ਬੇਸਿਕਲੀ ਸ਼ਾਇਦ ਦਿੱਲੀ ਤੋਂ ਨੇ ਹਨਾ ਦੇਵ ਬ੍ਰਦਰਸ, ਤੇ ਉਸ ਕਰਕੇ ਉਹਨਾਂ ਦੇ ਪੰਜਾਬੀ ਤੇ ਵੀ ਕਮਾਂਡ ਵਧੀਆ ਸੀ।
ਜੀ ਜੀ
ਪੰਜਾਬੀ ਦੋਨੋਂ ਹੀ ਭਰਾ ਸੋਹਣੀ ਬੋਲ ਵੀ ਲੈਂਦੇ ਨੇ ਤੇ ਸਮਝਦੇ ਵੀ ਨੇ, ਔਰ ਪੰਜਾਬੀ ਕਲਚਰ ਨੂੰ ਵੀ ਸਮਝਣ ਕਰਕੇ ਉਨੀ ਡੈਪਥ ਨਾਲ ਕੰਮ ਕਰ ਪਾਉਂਦੇ ਸੀ। ਔਰ ਮੈਂ ਵਾਕਈ ਇਹਨਾਂ ਦੀ ਅਦਾਕਾਰੀ ਨੂੰ ਜਿਹੜੀ ਜਿਹੜੀ ਫਿਲਮ 'ਚ ਵੀ ਦੇਖਿਆ, ਜਿਹਦੇ 'ਚ ਮੈਂ ਖੁਦ ਨਹੀਂ ਵੀ ਹਾਂ ਪਰ ਮੈਂ ਫਿਲਮਾਂ ਤਾਂ ਦੇਖਦਾ ਹੀ ਹਾਂ, ਲੱਗਦਾ ਸੀ ਕਿ ਕੋਈ ਵਿਲੱਖਣ ਆਰਟਿਸਟ ਹੈ। ਬਟ ਉਹ ਸਾਡੇ ਕੋਲੋਂ ਅੱਜ ਵਕਤ ਨੇ ਖੋਹ ਲਿਆ ਉਹਨਾਂ ਨੂੰ, ਮੁਕੁਲ ਹੋਣਾਂ ਨੂੰ। ਬਹੁਤ ਇਹਦੇ ਨਾਲ ਮੈਂ ਸਮਝਦਾ ਕਿ ਵਾਕਈ ਬਹੁਤ ਵੱਡਾ ਸਾਡਾ ਵੀ ਲਾਸ ਹੈ, ਕਿਉਂਕਿ ਆਪਸ਼ਨਸ ਕਈ ਫੀਲਡ ਵਿੱਚ ਬਹੁਤ ਘੱਟ ਹੁੰਦੀਆਂ ਨੇ। So Mukul was always on the top.
ਲੇਕਿਨ ਘੁੱਗੀ ਜੀ, 54 ਸਾਲ ਦੀ ਉਮਰ ਦੇ ਵਿੱਚ ਫਾਨੀ ਸੰਸਾਰ ਨੂੰ ਅਲਵਿਦਾ ਕਹਿਣਾ, ਦੁਨੀਆ ਤੋਂ ਚਲੇ ਜਾਣਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਹੁਣੇ ਜ਼ਿਕਰ ਕੀਤਾ ਸੀ ਇਰਫਾਨ ਜੀ, ਉਹ ਵੀ ਐਗਜ਼ੈਕਟਲੀ 54 ਇਅਰਸ ਦੀ ਏਜ ਵਿੱਚ ਚਲੇ ਗਏ ਸੀ। ਸੋ ਪਰ ਇਹ ਵੀ ਦੇਖੋ ਇੱਕ ਕੈਸੀ ਵਿਡੰਬਨਾ ਹੈ ਕਿ ਆਪਣਾ ਨੁਸਰਤ ਸਾਹਿਬ ਵੀ ਮੈਨੂੰ ਉਹਨਾਂ ਦਾ 42 ਸਾਲ ਦੀ ਏਜ 'ਚ ਹੀ ਚਲੇ ਜਾਂਦੇ ਨੇ, ਤੇ ਭੱਟੀ ਸਾਹਿਬ ਸਾਡੇ ਉਹ ਵੀ ਕੋਈ ਬਹੁਤ ਜ਼ਿਆਦਾ ਅਜੇ ਵੱਡੀ ਏਜ ਨਹੀਂ ਸੀ, ਵਿਵੇਕ ਸ਼ੌਕ, ਤੇ ਫਿਰ ਤੁਹਾਡੇ ਆਪਾਂ ਜੇ ਗੱਲ ਕਰੀਏ ਤੇ ਸ਼ਿਵ ਕੁਮਾਰ ਬਟਾਲਵੀ ਤਾਂ ਬਹੁਤ ਹੀ ਯੰਗ ਏਜ ਵਿੱਚ 35 ਤੋਂ ਵੀ ਥੱਲੇ ਸੀ ਸ਼ਾਇਦ ਜਦੋਂ ਚਲੇ ਗਏ ਸੀ। ਪਰ ਕਹਿਣ ਦਾ ਮਤਲਬ ਕਿ ਇਹ ਪਤਾ ਨਹੀਂ ਕਿਉਂ ਵਕਤ ਸਾਡੇ ਕੋਲੋਂ ਇੰਨੇ ਯੂਨੀਕ ਟੈਲੈਂਟਡ ਲੋਕਾਂ ਨੂੰ ਏਦਾਂ ਖੋਹ ਲੈਂਦਾ। ਬਟ ਉਹੀ ਨਾ ਕਿ ਵਜੀਦਾ ਕੌਣ ਸਾਹਿਬ ਨੂੰ ਆਖੇ ਐਉਂ ਨਹੀਂ ਤੇ ਇੰਜ ਕਰ, ਉਹਦੇ ਭਾਣੇ 'ਚ ਉਹਦੀ ਰਜ਼ਾ 'ਚ ਹੀ ਰਹਿਣਾ ਪੈਂਦਾ, ਕੋਈ ਸਾਡੇ ਕੋਲ ਆਪਸ਼ਨ ਕੋਈ ਚੋਇਸ ਨਹੀਂ ਹੈਗੀ।
ਠੀਕ ਹੈ, ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ, ਜੀ।
ਮਿਹਰਬਾਨੀ
ਕੁਲਜਿੰਦਰ ਸਿੱਧੂ ਕਲਾਕਾਰ ਨੇ, ਅਦਾਕਾਰ ਨੇ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ। ਸਰ, ਇਹ ਦੁਖਦ ਖਬਰ ਤੁਹਾਡੇ ਤੱਕ ਵੀ ਪਹੁੰਚੀ ਹੋਏਗੀ ਕਿ ਅਦਾਕਾਰ ਮੁਕੁਲ ਦੇਵ ਹੁਣ ਸਾਡੇ ਦਰਮਿਆਨ ਨਹੀਂ ਰਹੇ, ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਸਭ ਤੋਂ ਪਹਿਲਾਂ ਤਾਂ ਬਹੁਤ ਦੁੱਖ ਹੋਇਆ ਉਹਨਾਂ ਦਾ ਜੋ ਵੀ ਇਹ ਭਾਣਾ ਵਾਪਰਿਆ, ਮੇਰੇ ਲਈ ਬੜਾ ਸ਼ੌਕਿੰਗ ਸੀਗਾ। ਮੈਂ ਮੁਕੁਲ ਦੇਵ ਦੇ ਨਾਲ ਸ਼ਰੀਕ ਫਿਲਮ 'ਚ ਕੰਮ ਕੀਤਾ ਤੇ ਬਹੁਤ ਉਸ ਤੋਂ ਬਾਅਦ ਵੀ ਮੇਰੀ ਮੁਲਾਕਾਤਾਂ ਹੁੰਦੀਆਂ ਰਹੀਆਂ ਬੰਬੇ, ਉਹਨਾਂ ਦੇ ਘਰ ਵੀ ਮੈਂ ਕਈ ਵਾਰ ਡਿਨਰ ਅਸੀਂ ਇਕੱਠੇ ਕੀਤਾ। ਰਾਹੁਲ ਦੇਵ ਉਹਨਾਂ ਦੇ ਜਿਹੜੇ ਬ੍ਰਦਰ ਨੇ ਵੱਡੇ, ਉਹਨਾਂ ਨਾਲ ਵੀ ਮੈਂ ਕੰਮ ਕੀਤਾ ਯੋਧਾ ਫਿਲਮ 'ਚ। ਸੋ ਸਿਰਫ ਮੈਂ ਇੱਥੇ ਇਹੀ ਕਹਿਣਾ ਚਾਹੂੰਗਾ ਕਿ ਦੋਨਾਂ ਬੰਦਿਆਂ ਦੀ, ਦੋਨਾਂ ਭਰਾਵਾਂ ਦੀ ਲਾਈਫ ਸਟਾਈਲ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਜਾਣ ਵਾਲੇ ਤਾਂ ਬੰਦਾ ਚਲਾ ਗਿਆ ਮੁਕੁਲ ਦੇਵ, ਪਰ ਮੈਨੂੰ ਲੱਗਦਾ ਕਿ ਸਾਰੇ ਆਪਾਂ ਅਫਸੋਸ ਤਾਂ ਕਰਦੇ ਹੀ ਆ, ਪਰ ਨਾਲ ਦੀ ਨਾਲ ਜੇ ਦੇਖਿਆ ਜਾਵੇ ਤਾਂ ਰਾਹੁਲ ਦੇਵ ਨੇ ਆਪਣੀ ਸਿਹਤ ਦਾ, ਆਪਣੀ ਹੈਲਥ ਦਾ, ਆਪਣੇ ਸਰੀਰ ਦਾ ਬੜਾ ਵਧੀਆ ਧਿਆਨ ਰੱਖਿਆ, ਬੜਾ ਡਿਸਿਪਲਿਨਡ ਬੰਦਾ ਸੀ। ਤੇ ਮੁਕੁਲ ਦੇਵ ਬਿਲਕੁਲ ਉਹਦੇ ਆਪੋਜ਼ਿਟ, ਮਤਲਬ ਮਾੜੀਆਂ ਆਦਤਾਂ ਸੀਗੀਆਂ। ਤੇ ਹਾਲਾਂਕਿ ਜਦੋਂ ਬੰਦਾ ਗੁਜ਼ਰ ਜੇ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਮੈਂ ਚਾਹੁੰਦਾ ਕਿ ਤੁਹਾਡੇ Daily Post ਦੇ ਜਿਹੜੇ ਦਰਸ਼ਕ ਦੇਖ ਰਹੇ ਆ, ਉਹ ਮਤਲਬ ਇੱਕ ਕਿਤੇ ਨਾ ਕਿਤੇ ਸਾਨੂੰ ਸੇਧ ਸਿੱਖਿਆ ਵੀ ਲੈਣੀ ਚਾਹੀਦੀ ਹੈ ਇਹੋ ਜਿਹੀ ਸ਼ੌਕਿੰਗ ਨਿਊਜ਼ ਤੋਂ ਕਿ ਜ਼ਿੰਦਗੀ 'ਚ ਕੀ ਨਹੀਂ ਕਰਨਾ ਚਾਹੀਦਾ ਤੇ ਕੀ ਕਰਨਾ ਚਾਹੀਦਾ। ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਦੀ ਵੀ ਅਣਗਹਿਲੀ ਨਹੀਂ ਕਰਨੀ ਚਾਹੀਦੀ। ਸੋ ਮੁਕੁਲ ਬਹੁਤ ਵਧੀਆ, ਬੜਾ ਦਿਲ ਦਾ ਹੀਰਾ ਬੰਦਾ ਸੀ, ਪਰ ਆਪਣੀ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਲਾਪਰਵਾਹ ਸੀਗਾ ਤੇ ਡਰਿੰਕਿੰਗ ਹੈਬਿਟਸ ਤੇ ਹੋਰ ਗੰਦੀਆਂ ਆਦਤਾਂ ਜਿਹੜੀਆਂ ਸੀਗੀਆਂ, ਮੈਨੂੰ ਲੱਗਦਾ ਉਹ ਉਹਦਾ ਸਰੀਰ ਲੈ ਬੈਠੀਆਂ। ਹਾਲਾਂਕਿ ਮੈਨੂੰ ਪੂਰੇ ਤਰੀਕੇ ਦੇ ਨਾਲ ਇਹ ਖਬਰ ਜਿਹੜੀ ਆ ਵੀ ਕਿਹੜੀ cause of death, I think ਜੇ ਤੁਹਾਨੂੰ ਪਤਾ ਤੁਸੀਂ ਦੱਸੋ, ਪਰ ਮੈਨੂੰ ਲੱਗਦਾ ਉਹਨੇ ਸਿਹਤ ਨਾਲ ਵੀ ਕਾਫੀ ਖਿਲਵਾੜ ਕੀਤਾ ਸੀ ਆਪਣੀ ਨਾਲ।
ਜੀ, ਕਾਫੀ ਦੇਰ ਤੋਂ ICU 'ਚ ਭਰਤੀ ਸੀ, ਇਲਾਜ ਉਹਨਾਂ ਦਾ ਚੱਲ ਰਿਹਾ ਸੀ, ਸਿਹਤ ਠੀਕ ਨਹੀਂ ਸੀ ਉਹਨਾਂ ਦੀ। ਔਰ ਵਾਕਈ ਸਰ ਤੁਸੀਂ ਠੀਕ ਆਖ ਰਹੇ ਸੀ ਕਿ 54 ਸਾਲ ਕੋਈ ਉਮਰ ਨਹੀਂ ਹੈ ਇਸ ਦੁਨੀਆ ਤੋਂ ਜਾਣ ਦੀ। ਹਾਲਾਂਕਿ ਸੱਚ ਹੈ, ਮੌਤ ਅਟਲ ਇੱਕ ਸੱਚ ਹੈ, ਲੇਕਿਨ ਇਹ ਉਮਰ ਵੀ ਨਹੀਂ ਹੈ ਇਸ ਦੁਨੀਆ ਤੋਂ ਜਾਣ ਦੀ।
ਹਾਂਜੀ, ਬਿਲਕੁਲ ਜੀ। ਬੜਾ ਮਤਲਬ ਇਹ ਤਾਂ ਮੈਂ ਤਾਂ ਬੜੀ ਇਹਨੂੰ ਯੰਗ ਏਜ ਹੀ ਸਮਝਦਾ, 54 ਸਾਲ ਵਾਕਿਆ ਹੀ ਤੁਸੀਂ ਠੀਕ ਕਹਿ ਰਹੇ ਹੋ, ਬਿਲਕੁਲ ਬੰਦਾ ਫਿਟ ਐਂਡ ਫਾਈਨ ਹੁੰਦਾ।
ਜੀ।
ਤੇ ਮਤਲਬ ਸਭ ਤੋਂ ਵਧੀਆ ਐਗਜ਼ਾਮਪਲ ਤਾਂ ਉਹਨਾਂ ਦੇ ਘਰ 'ਚ ਹੀ ਆ, ਰਾਹੁਲ ਦੇਵ ਮਤਲਬ ਵਰਕਆਊਟ ਕਰਦੇ ਆ, ਆਪਣੀ ਸਿਹਤ ਦਾ ਖਿਆਲ ਰੱਖਦੇ ਆ, ਬੜੀ ਡਿਸਿਪਲਿਨਡ ਉਹਨਾਂ ਦੀ ਡਾਈਟ ਹੈ, ਮਤਲਬ ਮੈਡੀਟੇਸ਼ਨ ਕਰਦੇ ਆ, ਮਤਲਬ ਆਪਣੇ ਮੈਂਟਲ ਹੈਲਥ ਦਾ ਧਿਆਨ ਰੱਖਦੇ ਆ, ਆਪਣੀ ਫਿਜ਼ੀਕਲ ਹੈਲਥ ਦਾ ਧਿਆਨ ਰੱਖਦੇ ਆ। ਸੋ ਮੈਨੂੰ ਲੱਗਦਾ ਆਪਾਂ ਨੂੰ ਉਹੋ ਜਿਹੇ ਰਾਹੁਲ ਦੇਵ ਵਰਗੇ ਬੰਦਿਆਂ ਤੋਂ ਫਿਟਨੈਸ ਦੇ ਮੰਤਰ ਲੈਣੇ ਚਾਹੀਦੇ ਆ। ਤੇ ਖਾਸ ਤੌਰ ਤੇ ਇਹੋ ਜਿਹਾ ਬੜਾ ਅਲਾਰਮਿੰਗ ਜਿਹੜਾ ਮਤਲਬ ਮੁਕੁਲ ਦੇਵ ਨੇ ਜਿਹੜਾ ਬਿਲਕੁਲ ਆਪੋਜ਼ਿਟ ਸੀਗਾ ਆਪਣੇ ਸਿਹਤ ਨੂੰ ਲੈ ਕੇ ਹੀ ਮੈਂ ਇੱਥੇ ਗੱਲ ਕਰ ਰਿਹਾ।
ਜੀ
ਸੋ ਉਹ ਮਤਲਬ ਇਹੀ ਹੈ ਕਿ ਹਰ ਬੰਦੇ ਨੂੰ ਜਿੱਥੋਂ ਤੱਕ ਹੋ ਸਕੇ ਇੱਕ ਡਿਸਿਪਲਿਨਡ ਤੇ ਇੱਕ ਵਧੀਆ ਹੈਲਦੀ ਲਾਈਫ ਸਟਾਈਲ ਤੇ ਚੰਗਾ ਖਾਣ ਪੀਣ ਤੇ ਐਕਸਰਸਾਈਜ਼ ਕਰਕੇ ਆਪਣੀ ਹਾਰਟ ਹੈਲਥ ਨੂੰ, ਆਪਣੀ ਮੈਂਟਲ ਹੈਲਥ ਨੂੰ ਧਿਆਨ ਰੱਖੋ ਸਾਰੇ। ਤੇ ਮੈਂ ਤਾਂ ਇਹੀ ਕਹੂੰਗਾ ਕਿ ਵਾਹਿਗੁਰੂ ਉਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸਾਡੇ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਨਾਲ ਦੀ ਨਾਲ ਅਸੀਂ ਇਹਦੇ ਤੋਂ ਇੱਕ ਸਿੱਖਿਆ ਵੀ ਲਈਏ ਕਿ ਅਸੀਂ ਆਪਣੀ ਬਹੁਤ ਜ਼ਿਆਦਾ ਧਿਆਨ ਰੱਖੀਏ, ਅਣਗਹਿਲੀ ਨਾ ਕਰੀਏ ਸਿਹਤ ਨੂੰ ਲੈ ਕੇ।
ਜੀ। ਕੁਲਜਿੰਦਰ ਜੀ, ਇੱਕ ਤਾਂ ਉਹ ਪੰਜਾਬ ਤੋਂ ਬਾਹਰ, ਮਤਲਬ ਦਿੱਲੀ ਤੇ ਉਹ ਜੰਪਲ ਪਲੇ ਬੜੇ ਉੱਥੇ ਦੇ, ਪਾਇਲਟ ਉਹ ਸੀ, ਪਾਇਲਟ ਦੀ ਜੌਬ ਉਹਨਾਂ ਨੇ ਛੱਡੀ, ਅਦਾਕਾਰੀ ਦੇ ਵਿੱਚ ਉਹ ਆਏ ਔਰ ਪੰਜਾਬੀ ਮੂਵੀ ਸ਼ਰੀਕ ਵਾਕਈ ਸਰ ਸੁਪਰ ਹਿੱਟ ਫਿਲਮ ਜੋ ਰਹੀ ਹੈ, ਹਰ ਕਿਸੇ ਨੇ ਦੇਖੀ ਹੈ। ਔਰ ਮੈਂ ਖੁਦ ਸਰ ਮੈਨੂੰ ਉਹ ਯਾਦ ਆ ਰਹੇ ਸੀ ਕੁਝ ਸੀਨਸ, ਕਿਉਂਕਿ ਤੁਸੀਂ ਵੀ ਉਸ ਮੂਵੀ ਦੇ ਵਿੱਚ ਸੀ, ਤਾਂ ਪੰਜਾਬੀ ਦੇ ਵਿੱਚ, ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਭੂਮਿਕਾ ਦੇ ਵਿੱਚ ਉਸ ਕਰੈਕਟਰ 'ਚ ਫਿੱਟ ਬੈਠਣਾ, ਤੁਹਾਡਾ ਉਹ ਐਕਸਪੀਰੀਅੰਸ ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਹਾਂਜੀ, ਮੇਰੀ I think ਤੀਜੀ ਫਿਲਮ ਸੀਗੀ ਸ਼ਰੀਕ, ਤੇ ਉਹਦੇ ਵਿੱਚ ਜਦੋਂ ਮੈਂ ਮੁਕਲ ਹੁਣਾਂ ਨਾਲ ਹੀ ਪਹਿਲੇ ਦਿਨ ਮੇਰਾ ਸੈੱਟ ਦੇ ਉੱਤੇ ਸੀਨ ਸੀਗਾ ਤੇ ਮੁਕੁਲ ਦੇਵ ਬੜਾ ਵਧੀਆ ਹੀਰਾ ਇਨਸਾਨ ਸੀ।
ਜੀ ਜੀ
ਪਹਿਲੇ ਦਿਨ ਹੀ ਸਾਡਾ ਜਿਹੜਾ ਸੀਨ ਵੀ ਬੜਾ ਸੀਗਾ ਚੈਲੰਜਿੰਗ ਕਿ ਅਸੀਂ ਜਿਮੀ ਸ਼ੇਰਗਿੱਲ ਦਾ ਜਿਹੜਾ ਕਿਰਦਾਰ ਸੀਗਾ ਜੱਸਾ, ਉਹਦੇ ਫਾਦਰ ਦੀ ਕਿਲਿੰਗ ਕਰਨੀ ਸੀ। ਪਹਿਲਾ ਦਿਨ ਹੀ ਮੇਰਾ ਸ਼ੂਟ ਤੇ ਦਾ ਸੀਨ ਸੀਗਾ ਇੰਟੈਂਸਿਟੀ ਵਾਲਾ।
ਜੀ
ਮੁਕੁਲ ਦੇਵ ਬੜਾ ਕੋਆਪਰੇਟਿਵ ਤੇ ਬੜੀਆਂ ਸਾਡੀਆਂ ਉਸ ਮੌਕੇ ਦੀਆਂ ਫੋਟੋਆਂ ਵੀ ਹੈਗੀਆਂ ਨੇ ਤੇ ਅਸੀਂ ਬੜਾ ਉੱਥੇ ਮਤਲਬ ਇੱਕ ਦੂਜੇ ਦੀ ਕੰਪਨੀ ਨੂੰ ਵੀ ਇੰਜੋਏ ਕੀਤਾ। ਬੜਾ ਸੀਨੀਅਰ ਆਰਟਿਸਟ ਸੀਗਾ, ਬਤੌਰ ਬਾਲੀਵੁੱਡ 'ਚ ਇੱਕ ਹੀਰੋ ਦੇ ਤੌਰ ਤੇ ਉਹ ਲਾਂਚ ਹੋਇਆ ਸੀਗਾ ਤੇ ਪਰ ਬੜਾ ਨਿਮਰਤਾ ਵਿੱਚ ਰਹਿਣ ਵਾਲਾ ਤੇ ਹਮੇਸ਼ਾ ਹੱਸਦੇ ਖੇਡਦੇ ਰਹਿਣ ਵਾਲਾ ਤੇ ਹਮੇਸ਼ਾ ਹੀ ਮਤਲਬ ਕੋਈ ਨਾ ਕੋਈ ਫਨ ਲਵਿੰਗ, ਉਹਨੇ ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਜਾਂ ਇਹੋ ਜਿਹਾ ਹਾਸਾ ਠੱਠਾ ਪਾ ਛੱਡਣਾ ਸੈੱਟ ਦੇ ਉੱਪਰ।
ਜੀ
ਬਿਲਕੁਲ ਮਤਲਬ ਕਦੀ ਵੀ ਸੀਰੀਅਸ ਨਹੀਂ ਸੀ ਮੈਂ ਦੇਖਿਆ ਮੁਕੁਲ ਨੂੰ, ਹਮੇਸ਼ਾ ਹੀ ਮਤਲਬ ਖੁਸ਼ ਰਹਿਣ ਵਾਲਾ ਬੰਦਾ ਸੀਗਾ ਤੇ ਬਹੁਤ ਵਧੀਆ ਸਾਡਾ ਐਕਸਪੀਰੀਅੰਸ ਰਿਹਾ ਉਹ ਉੱਥੇ ਕੰਮ ਕਰਨ ਦਾ।
ਜੀ ਠੀਕ
ਉਸ ਤੋਂ ਬਾਅਦ ਮੈਂ ਬੰਬੇ ਸੀਗਾ, ਮੈਨੂੰ ਉਹਨੇ ਆਪਣੇ ਘਰ ਇਨਵਾਈਟ ਕੀਤਾ ਡਿਨਰ ਤੇ, ਉਹਦੇ ਘਰ ਵੀ ਅਸੀਂ ਬੈਠੇ, ਬੜੀਆਂ ਗੱਲਾਂ ਬਾਤਾਂ ਹੋਈਆਂ। ਸੋ ਬੜਾ ਵਧੀਆ ਬੰਦਾ ਸੀ। ਹੋਰ ਵੀ ਉਹਨੇ ਪੰਜਾਬੀ ਇੰਡਸਟਰੀ 'ਚ ਬੜੀਆਂ ਸੋਹਣੀਆਂ ਭੂਮਿਕਾਵਾਂ ਨਿਭਾਈਆਂ ਨੇ, ਬਾਲੀਵੁੱਡ 'ਚ ਵੀ ਨਿਭਾਈਆਂ ਨੇ।
ਜੀ ਜੀ
ਸੋ ਹਮੇਸ਼ਾ ਯਾਦ ਰੱਖਿਆ ਜਾਊਗਾ ਉਹਨੂੰ ਉਹਦੇ ਕੰਮ ਲਈ।
ਜੀ।
ਠੀਕ ਹੈ ਕੁਲਜਿੰਦਰ ਜੀ, ਸ਼ੁਕਰੀਆ। ਤਾਂ ਜੋ ਅਦਾਕਾਰ ਜਿਨ੍ਹਾਂ ਨੇ ਕੰਮ ਉਹਨਾਂ ਦੇ ਨਾਲ ਕੀਤਾ ਜਾਂ ਕੰਮ ਕਰਨ ਦਾ ਮੌਕਾ ਉਹਨਾਂ ਦੇ ਨਾਲ ਮਿਲ ਪਾਇਆ, ਇਹ ਤਮਾਮ ਅਸੀਂ ਜਿਨ੍ਹਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਇਹ ਵੀ ਸਾਡੀ ਇੰਡਸਟਰੀ ਦੇ ਜਾਣੇ ਮਾਨੇ ਨਾਮ ਨੇ। ਲੇਕਿਨ ਮੁਕੁਲ ਦੇਵ, ਉਹਨਾਂ ਨੇ ਜੋ ਆਪਣੀ ਅਦਾਕਾਰੀ ਦੀ ਛਾਪ ਛੱਡੀ ਹੈ, ਫਿਰ ਚਾਹੇ ਉਹ ਬਾਲੀਵੁੱਡ ਹੋਏ, ਪੰਜਾਬੀ ਇੰਡਸਟਰੀ ਹੋਏ ਜਾਂ ਕੋਈ ਹੋਰ ਇੰਡਸਟਰੀ ਦੇ ਵਿੱਚ, ਕਿਉਂਕਿ ਜਦੋਂ ਅਦਾਕਾਰ ਹੈ ਉਹ ਕਿਸੇ ਇੱਕ ਧਰਮ, ਇੱਕ ਲੈਂਗੁਏਜ ਉਸ ਨੂੰ represent ਉਹ ਨਹੀਂ ਕਰਦਾ।
The person you are speaking with.
ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਕਮਿਊਨਿਟੀ ਦੇ ਲੋਕਾਂ ਦੇ ਨਾਲ ਜਦੋਂ ਗੱਲ ਕਰਨ ਦਾ ਜਾਂ ਕੰਮ ਕਰਨ ਦਾ ਮੌਕਾ ਮਿਲਦਾ, ਤਾਂ ਇਹ ਅਦਾਕਾਰ ਆਪਣੇ ਆਪ ਨੂੰ ਜਿਸ ਤਰੀਕੇ ਸਾਬਿਤ ਕਰਦੇ ਨੇ ਔਰ ਭੀੜ 'ਚੋਂ ਆਪਣੀ ਵੱਖਰੀ ਪਹਿਚਾਨ ਬਣਾਉਂਦੇ ਨੇ, ਵੱਖ ਨਜ਼ਰ ਆਉਂਦੇ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਨਾਮ ਅਦਾਕਾਰ ਮੁਕੁਲ ਦੇਵ ਦਾ ਸੀ। ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਕੇ ਸ਼ਾਇਦ ਹੀ ਕਿਸੇ ਨੂੰ ਜਿਹੜਾ ਇੰਟਰੋਡਕਸ਼ਨ ਦੀ ਲੋੜ ਪਈ ਹੋਏਗੀ। ਇਹ ਚਿਹਰਾ ਦੇਖ ਕੇ ਹੀ ਹਰ ਕੋਈ ਉਹਨਾਂ ਨੂੰ ਪਹਿਚਾਨਦਾ ਹੈ, ਉਹਨਾਂ ਦੀ ਅਦਾਕਾਰੀ ਉਹ ਚੀਜ਼ ਜਿਹੜੀ ਹੈ ਜ਼ਿਹਨ ਦੇ ਵਿੱਚ ਸਭ ਦੇ ਸਾਹਮਣੇ ਆਉਂਦੀ ਹੈ। ਤਾਂ ਅਦਾਕਾਰਾ ਨਿਰਮਲ ਰਿਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਮੈਮ, ਇਹ ਖਬਰ ਤੁਹਾਡੇ ਤੱਕ ਵੀ ਪਹੁੰਚ ਗਈ ਹੋਏਗੀ ਕਿ ਮੁਕੁਲ ਦੇਵ ਹੁਣ ਸਾਡੇ ਦਰਮਿਆਨ ਨਹੀਂ ਰਹੇ।
ਓਹੋ ਹੋ, ਹਾਂਜੀ, ਬਹੁਤ ਹੀ ਬਹੁਤ ਬਹੁਤ। ਉਹਨਾਂ ਨਾਲ ਮੈਂ ਇੱਕ ਫਿਲਮ 'ਚ ਵੀ ਕੰਮ ਕੀਤਾ ਹੈ, ਤਾਂ ਮੈਨੂੰ ਬਹੁਤ ਅਫਸੋਸ ਹੋਇਆ ਜੀ।
ਜੀ।
ਬਸ ਅਸੀਂ ਇਹੀ ਗੱਲਾਂ ਕਰ ਰਹੇ ਸੀ ਵੀ ਦੇਖੋ ਇੰਨੇ ਅੱਛੇ ਐਕਟਰ ਸੀਗੇ, ਪਰ ਹੁਣ ਕਰ ਕੀ ਸਕਦੇ ਹਾਂ ਜੀ, ਪਤਾ ਨਹੀਂ ਕੀ ਗੱਲ ਹੋਈ ਹੈ, ਕਿਵੇਂ ਹੋਈ ਹੈ, ਹਾਰਟ ਅਟੈਕ ਹੋਇਆ, ਕੀ ਹੋਇਆ।
ਜੀ
ਅਫਸੋਸ ਹੈ ਇਸ ਗੱਲ ਦਾ, ਬਹੁਤ ਅਫਸੋਸ ਹੈ ਜੀ ਸਾਨੂੰ, ਬਹੁਤ ਜ਼ਿਆਦਾ।
ਜੀ ਰਿਸ਼ੀ ਮੈਮ, ਔਰ 54 ਸਾਲ ਦੀ ਉਮਰ ਦੇ ਵਿੱਚ ਚਲੇ ਜਾਣਾ ਦੁਨੀਆ ਤੋਂ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਹਾਂ, ਕਿਵੇਂ ਦੇਖਦੇ ਹਾਂ ਬੇਟੇ, ਅੱਜ ਕੱਲ੍ਹ ਪਤਾ ਹੀ ਨਹੀਂ ਇੰਨੀ ਛੇਤੀ ਛੇਤੀ ਲੋਕਾਂ ਨੂੰ ਜਿਵੇਂ ਜਾਨ ਦੀ ਕਾਹਲੀ ਲੱਗਦੀ ਹੈ, ਇਉਂ ਹੋਇਆ ਪਿਆ ਇੰਡਸਟਰੀ ਦਾ ਤਾਂ ਹਾਲ।
ਜੀ ਜੀ
ਔਰ ਇੰਨੇ ਅੱਛੇ ਐਕਟਰ, ਪਤਾ ਹੀ ਨਹੀਂ, ਪਤਾ ਨਹੀਂ ਬਈ ਸਟ੍ਰੈਸ ਲਈ ਕੀ ਲਈ ਕਿਵੇਂ ਗੱਲਾਂ ਚੱਲਦੀਆਂ, ਰੱਬ ਹੀ ਜਾਣਦਾ ਬੇਟੇ, ਕੁਛ ਕਹਿ ਨਹੀਂ ਸਕਦੇ ਇਸ ਬਾਰੇ।
ਜੀ
ਪਰ ਬਹੁਤ ਅਫਸੋਸ ਹੈ, ਬਹੁਤ ਜ਼ਿਆਦਾ ਅਫਸੋਸ ਹੈ। ਇੰਨਾ ਅੱਛਾ ਐਕਟਰ, ਕਮਾਲ ਦੀ ਗੱਲ ਹੀ ਹੈ, ਹੱਦ ਹੀ ਹੋ ਗਈ ਬਸ।
ਜੀ
ਮਤਲਬ ਇਹੀ ਸੋਚੀ ਜਾਂਦੇ ਵੀ ਹੱਦ ਹੀ ਹੋ ਗਈ ਹੈ, ਤੁਰੀ ਜਾਂਦੇ ਨੇ ਲੋਕ ਸਾਡੇ।
ਜੀ ਬਿਲਕੁਲ ਰਿਸ਼ੀ ਮੈਮ, ਔਰ ਤੁਸੀਂ ਇਹ ਵੀ ਦੇਖੋ ਕਿ ਪੰਜਾਬ ਦੇ ਵਿੱਚ ਜੇ ਕਹੋ ਤੁਸੀਂ ਕਿ ਪੰਜਾਬ ਤੋਂ ਉਹਨਾਂ ਦੀ ਜੰਪਲ ਉਹ ਨਹੀਂ ਸੀ, ਲੇਕਿਨ ਪੰਜਾਬੀ ਫਿਲਮਾਂ ਦੇ ਵਿੱਚ ਜਿਵੇਂ ਉਹਨਾਂ ਦੇ ਕਿਰਦਾਰ ਰਹੇ ਨੇ, ਉਹਨਾਂ ਨੇ ਆਪਣੇ ਕਰੈਕਟਰ ਨੂੰ ਨਿਭਾਇਆ ਵੱਖ-ਵੱਖ ਫਿਲਮਾਂ 'ਚ, ਉਹ ਇੱਕ ਅਮਿਟ ਛਾਪ ਛੱਡ ਕੇ ਗਏ ਨੇ।
ਨਹੀਂ, ਹਾਂ ਹਾਂਜੀ, ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਬੇਟੇ, ਸ਼ੱਕ ਹੀ ਨਹੀਂ।
ਜੀ
ਇਹੀ ਯਾਦ ਕਰ ਰਹੇ ਸੀ ਅਸੀਂ, ਇਹੀ ਗੱਲਾਂ ਕਰੀ ਜਾਂਦੇ ਹਾਂ ਬੱਚੇ ਸਵੇਰ।
ਜੀ
ਬਹੁਤ ਦੁੱਖ ਹੋਇਆ।
ਜੀ ਠੀਕ ਹੈ ਰਿਸ਼ੀ ਮੈਮ, ਸ਼ੁਕਰੀਆ ਤੁਹਾਡਾ। ਤਾਂ ਵੱਖ-ਵੱਖ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਅਦਾਕਾਰ, ਕਲਾਕਾਰ ਸਾਡੇ ਨਾਲ ਜੁੜ ਰਹੇ ਨੇ ਔਰ ਹਰ ਕੋਈ ਇਸ ਵੇਲੇ ਯਕੀਨ ਨਹੀਂ ਇਸ ਗੱਲ ਤੇ ਕਰ ਪਾ ਰਿਹਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਮੁਕੁਲ ਦੇਵ, ਮਹਿਜ਼ 54 ਸਾਲ, ਔਰ ਇਸ ਦੁਨੀਆ ਨੂੰ ਉਹ ਅਲਵਿਦਾ ਆਖ ਗਏ ਨੇ, ਦੇਹਾਂਤ ਉਹਨਾਂ ਦਾ ਹੋ ਗਿਆ।
ਔਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਉਹਨਾਂ ਦੀ ਸਿਹਤ ਨਾਸਾਜ਼ ਚੱਲ ਰਹੀ ਸੀ ਔਰ ਆਈਸੀਯੂ 'ਚ ਉਹਨਾਂ ਨੂੰ ਰੱਖਿਆ ਗਿਆ ਸੀ। ਕਈ ਦਿਨ ਆਈਸੀਯੂ 'ਚ ਰਹੇ, ਲੇਕਿਨ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਦਾ ਦੇਹਾਂ/ਤ ਹੋ ਗਿਆ ਹੈ। ਆਪਣੇ ਸਵਾਸਾਂ ਦੀ ਕੁੰਜੀ ਉਹਨਾਂ ਨੇ ਪੂਰੀ ਕੀਤੀ ਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਉਹ ਆਖ ਗਏ ਨੇ, ਲੇਕਿਨ ਆਪਣੇ ਪਿੱਛੇ ਬਹੁਤ ਸਾਰੀਆਂ ਯਾਦਾਂ ਉਹ ਛੱਡ ਗਏ ਨੇ ਔਰ ਉਹਨਾਂ ਕਿਰਦਾਰਾਂ ਦੇ ਰੂਪ ਦੇ ਵਿੱਚ ਜੋ ਉਹਨਾਂ ਨੇ ਪਰਦੇ ਦੇ ਉੱਤੇ ਨਿਭਾਏ ਨੇ। ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਫਿਲਮਾਂ ਅਜਿਹੀਆਂ ਜਿਸ ਦੇ ਵਿੱਚ ਉਹਨਾਂ ਦਾ ਕਰੈਕਟਰ ਜਿਹੜਾ ਹੈ ਉਹ ਅੱਜ ਵੀ ਪੰਜਾਬੀਆਂ ਦੇ ਜ਼ਿਹਨ ਦੇ ਵਿੱਚ ਜ਼ਿੰਦਾ ਹੈ ਔਰ ਹਮੇਸ਼ਾ ਰਹੇਗਾ ਵੀ। ਬਾਲੀਵੁੱਡ ਦੀਆਂ ਵੀ ਬਹੁਤ ਸਾਰੀਆਂ ਫਿਲਮਾਂ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਅਦਾਕਾਰੀ ਦੇ ਜ਼ਰੀਏ ਜੋ ਬਹੁਤ ਵੱਡੇ ਬਾਲੀਵੁੱਡ ਦੇ ਸਟਾਰਸ ਨੇ, ਉਹਨਾਂ ਦੇ ਨਾਲ ਕੰਮ ਕਰਨ ਦੇ ਬਾਅਦ ਜੋ ਆਪਣੀ ਅਦਾਕਾਰੀ ਉਹਨਾਂ ਨੇ ਉਸ ਫਿਲਮ 'ਚ, ਉਸ ਕਰੈਕਟਰ ਦੇ ਵਿੱਚ ਜਾਨ ਪਾ ਕੇ ਆਪਣੀ ਪਹਿਚਾਨ ਬਣਾਈ ਹੈ, ਉਹ ਕਿਸੇ ਤੋਂ ਲੁਕੀ ਛੁਪੀ ਨਹੀਂ ਹੈ। ਤਾਂ ਇਸ ਵੇਲੇ ਅਸੀਂ ਜ਼ਿਕਰ ਕਰ ਰਹੇ ਹਾਂ ਅਦਾਕਾਰ ਮੁਕੁਲ ਦੇਵ, ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਦੇਹਾਂ/ਤ ਹੋ ਗਿਆ ਹੈ। ਪਿਛਲੇ ਕੁਝ ਦਿਨਾਂ ਤੋਂ ਸਿਹਤ ਉਹਨਾਂ ਦੀ ਨਾਸਾਜ਼ ਸੀ ਔਰ ਆਈਸੀਯੂ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ। ਡਾਕਟਰਾਂ ਨੇ ਪੂਰੀ ਕੋਸ਼ਿਸ਼ ਕੀਤੀ ਲੇਕਿਨ ਬਚਾਇਆ ਨਹੀਂ ਜਾ ਸਕਿਆ। ਤਾਂ ਸਵਾਸਾਂ ਦੀ ਕੁੰਜੀ ਜਿੰਨੀ ਉਹਨਾਂ ਦੀ ਸੀ, ਉਨੀ ਉਹਨਾਂ ਨੇ ਆਪਣੀ ਪੂਰੀ ਕੀਤੀ ਔਰ ਹੁਣ ਇਸ ਫਾਨੀ ਸੰਸਾਰ ਨੂੰ ਉਹ ਅਲਵਿਦਾ ਆਖ ਚੁੱਕੇ ਨੇ। ਔਰ ਇਸ ਤੋਂ ਪਹਿਲਾਂ ਜਿਵੇਂ ਮੈਂ ਜ਼ਿਕਰ ਕੀਤਾ ਕਿ ਉਹ ਹਮੇਸ਼ਾ ਜ਼ਿਹਨ ਦੇ ਵਿੱਚ ਜ਼ਿੰਦਾ ਰਹਿਣਗੇ, ਜੋ ਪਰਦੇ ਦੇ ਉੱਤੇ ਕਮਾਲ ਦੀ ਅਦਾਕਾਰੀ ਉਹਨਾਂ ਨੇ ਸਮੇਂ-ਸਮੇਂ ਤੇ ਦਿਖਾਈ। ਔਰ ਜਿਵੇਂ ਪਾਇਲਟ ਜਿਹੜਾ ਹੈ ਉਹ ਬਣੇ ਸੀ, ਲੇਕਿਨ ਪਾਇਲਟ ਵਾਲੀ ਨੌਕਰੀ ਛੱਡ ਕੇ ਉਹਨਾਂ ਨੇ ਆਪਣਾ ਜੋ ਡ੍ਰੀਮ ਰੋਲ ਜਿਹਨੂੰ ਕਹਿ ਲੈਂਦੇ ਆ ਜਾਂ ਪ੍ਰੋਫੈਸ਼ਨ, ਉਹਨਾਂ ਨੇ ਉਹ ਚੂਜ਼ ਕੀਤਾ ਜੋ ਉਹਨਾਂ ਨੂੰ ਖੁਸ਼ੀ ਦਿੰਦਾ ਸੀ ਔਰ ਉਹ ਐਕਟਿੰਗ ਦੀ ਇਸ ਦੁਨੀਆ ਦੇ ਵਿੱਚ ਆਏ। ਬਾਲੀਵੁੱਡ ਤੱਕਰ ਜਾ ਕੇ ਉੱਥੇ ਨਾਮ ਬਣਾਉਣਾ, ਇਹ ਬਹੁਤ ਰੇਅਰ ਇਹ ਚੀਜ਼ ਹੋ ਪਾਉਂਦੀ ਹੈ ਕਿ ਸਟਰਗਲ ਹਰ ਕੋਈ ਕਰਦਾ ਲੇਕਿਨ ਕਾਮਯਾਬ ਬਹੁਤ ਘੱਟ ਹੋ ਪਾਉਂਦੇ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਨਾਮ ਅਦਾਕਾਰ ਮੁਕੁਲ ਦੇਵ ਦਾ। ਬੁਲੇਟਿਨ 'ਚ ਰੁਕ ਰਹੇ ਹਾਂ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦ ਵਾਪਸ ਆ ਰਹੇ ਹਾਂ।
Daily Post, Punjab, Haryana, Himachal.
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
Daily Post, Punjab, Haryana, Himachal.
UP ਦੇ ਪੀਲੀਭੀਤ ਦੇ ਵਿੱਚ 3000 ਸਿੱਖਾਂ ਦਾ ਧਰਮ ਪਰਿਵਰਤਨ ਦਾ ਮਾਮਲਾ ਸਾਹਮਣੇ ਆਇਆ। ਕਰੀਬ ਇਹ 3000 ਸਿੱਖ ਈਸਾਈ ਧਰਮ ਦੇ ਨਾਲ ਜੁੜ ਚੁੱਕੇ ਨੇ। ਭਾਰਤ ਨੇਪਾਲ ਬਾਰਡਰ ਦੇ ਉੱਤੇ ਧਰਮ ਪਰਿਵਰਤਨ ਦਾ ਖੇਡ ਚੱਲ ਰਿਹਾ ਹੈ। ਸਿੱਖ ਸਮਾਜ ਦੇ ਨਾਲ ਜੁੜੇ ਕਈ ਪਿੰਡਾਂ ਦੇ ਵਿੱਚ ਧਰਮ ਪਰਿਵਰਤਨ।